ਅਸੀਂ ਪਰਵਾਨਾ ਜੀ ਦੇ ਵੱਡੇ ਸੁਪੁੱਤਰ ਸਰਦਾਰ ਨਰਿੰਦਰ ਸਿੰਘ ਪਰਵਾਨਾ ਜੀ ਦੇ ਨਾਲ ਆ, ਉਹਨਾਂ ਕੋਲੋਂ ਜਾਣਦੇ ਹਾਂ ਉਹਨਾਂ ਦਾ ਜੀਵਨ ਸਫ਼ਰ ਜਿਹੜਾ, ਜ਼ਿੰਦਗੀ ਕਿੱਦਾਂ ਦੀ ਰਹੀ, ਜਦੋਂ ਉਹ ਪੂਰੀ ਉਹਨਾਂ ਦੇ ਗੀਤਾਂ ਦੀ ਤੂਤੀ ਬੋਲਦੀ ਸੀ ਉਸ ਵੇਲੇ ਕੀ ਹਾਲਾਤ ਹੁੰਦੇ ਸਨ। ਸਰਦਾਰ ਨਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਬੜਾ ਦੁੱਖ ਵਾਲੀ ਗੱਲ ਆ ਕਿ ਤੁਹਾਡੇ ਪਿਤਾ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦੇਣੀ ਚਾਹੁੰਦਾ।
ਜੀ।
ਉਹਨਾਂ ਦਾ ਜਨਮ ਲਾਹੌਰ ਪਾਕਿਸਤਾਨ 'ਚ ਹੋਇਆ ਅਤੇ ਸੰਨ ਸੰਤਾਲੀ ਵੇਲੇ ਜਦੋਂ ਇੱਧਰ ਆ ਗਏ, ਸਾਡਾ ਪਿੱਛਾ ਗਿੱਲ ਪਿੰਡ ਇੱਥੋਂ ਦਾ ਲੁਧਿਆਣਾ ਜ਼ਿਲ੍ਹੇ ਦਾ ਹੀ, ਗਿੱਲਾਂ ਆ ਗਏ।
ਜੀ। ਜੀ। ਅੱਛਾ ਜੀ।
ਇਸ ਤੋਂ ਬਾਅਦ ਫਿਰ ਖਾਨਪੁਰ ਚਲੇ ਗਏ। ਖਾਨਪੁਰ ਪੜ੍ਹਾਈ ਵੀ ਕਰਦੇ ਸੀਗੇ, ਨਾਲ ਦੁੱਧ ਵਗੈਰਾ ਵੀ ਪਾਉਂਦੇ ਸੀਗੇ। ਉਦੋਂ ਉਹਨਾਂ ਨੂੰ ਲਿਖਣ ਦਾ ਸ਼ੌਕ ਪੈਦਾ ਹੋਇਆ ਅਤੇ ਗਾਣੇ ਗੁਣੇ ਨੂੰ ਲਿਖਣਾ ਸ਼ੁਰੂ ਕੀਤੇ। ਸ਼ਹਿਰ ਆ ਗਏ, ਫਿਰ ਗੀਤਕਾਰੀ ਵੀ ਕਰਦੇ ਰਹੇ ਅਤੇ ਗਾਇਕੀ ਵੀ ਕਰਦੇ ਰਹੇ। ਉਸ ਤੋਂ ਉਪਰੰਤ ਕੁਛ ਦੇਰ ਬਾਅਦ ਫਿਰ ਉਹਨਾਂ ਦੇ ਮਨ ਨੇ ਮੋੜਾ ਖਾਧਾ। ਸੰਨ ਸੈਵਨਟੀ ਜਾਂ ਸੈਵਨਟੀ ਟੂ, ਨਹੀਂ, ਸੰਨ ਸੱਤਰ ਬਹੱਤਰ ਦੇ ਵਿੱਚ ਉਹਨਾਂ ਨੇ ਮਨ ਬਦਲ ਲਿਆ ਉਹਨਾਂ ਦਾ, ਉਹਨਾਂ ਨੇ ਅੰਮ੍ਰਿਤ ਪਾਨ ਕਰ ਲਿਆ। ਅੰਮ੍ਰਿਤ ਪਾਨ ਕਰਨ ਤੋਂ ਬਾਅਦ ਉਹਨਾਂ ਨੇ ਕੀਰਤਨ ਕਰਨਾ ਸ਼ੁਰੂ ਕੀਤਾ। ਕੀਰਤਨ ਕਰਨ ਤੋਂ ਉਪਰੰਤ ਫਿਰ ਉਹਨਾਂ ਨੇ ਸ਼ਿਮਲਾਪੁਰੀ ਮਕਾਨ ਪਾਇਆ। ਉੱਥੇ ਉਹ ਦੀਵਾਨ ਵੀ ਲਾਉਂਦੇ ਰਹੇ, ਜਿਵੇਂ ਕਿ ਅੱਜ ਕੱਲ੍ਹ ਲਾੜੇ ਵਾਲੇ ਸੰਤ ਜਾਂ ਹੋਰ ਢੱਡਰੀਆਂ ਵਾਲੇ ਸੰਤ ਦੀਵਾਨ ਲਾਉਂਦੇ ਨੇ, ਹਾਂਜੀ, ਉਸ ਤਰ੍ਹਾਂ ਉਹ ਦੀਵਾਨ ਵੀ ਲਾਉਂਦੇ ਰਹੇ ਅਲੱਗ ਅਲੱਗ ਗੁਰਦੁਆਰਿਆਂ ਵਿੱਚ ਜਾ ਕੇ। ਉਹ ਅਤੇ ਉਹਨਾਂ ਨੇ ਪਾਠ ਪੂਜਾ ਵੀ ਬਹੁਤ ਕੀਤਾ, ਭਗਤੀ ਵੀ ਕੀਤੀ। ਉਹਦੇ ਉਹਦੇ ਦਰਮਿਆਨ ਹੀ ਫਿਰ ਇੱਕ ਇੱਕ ਕਲਾਕਾਰ ਧੰਨਾ ਸਿੰਘ ਰੰਗੀਲਾ ਉਹਨਾਂ ਨੂੰ ਮਿਲਣ ਵਾਸਤੇ ਆਇਆ। ਕੋਈ ਉਹਨਾਂ ਨੇ ਗਾਣਾ ਰਿਕਾਰਡ ਕਰਾਉਣਾ ਸੀਗਾ, ਮੂਹਰੇ ਤੇਰੀ ਫੀਅਟ ਗੱਡੀ, ਪਿੱਛੇ ਮੇਰਾ ਟਰੱਕ ਨੇ।
ਜੀ।
ਉਹ ਕਹਿੰਦਾ ਜੀ ਮੈਨ ਮੈਨੂੰ ਜ਼ਹੀਰ ਅਹਿਮਦ ਮੇਰੇ ਨਾਲ ਮੈਨੂੰ ਮੰਨਦਾ ਨਹੀਂ ਹੈਗਾ, ਵੀ ਤੁਸੀਂ ਮੇਰੇ ਨਾਲ ਚੱਲੋ। ਉਹ ਦਿੱਲੀ ਆਪਣੇ ਨਾਲ ਲੈ ਗਿਆ ਉਹ ਗੀਤ ਰਿਕਾਰਡ ਕਰਾਉਣ ਵਾਸਤੇ। ਜਦੋਂ ਉੱਥੋਂ ਮੁੜ ਕੇ ਆਏ ਤਾਂ ਉਹਨਾਂ ਦੇ ਹਾਲਾਤ ਬਦਲੇ ਹੋਏ ਸੀਗੇ। ਉਹਨਾਂ ਨੇ ਫਿਰ ਤੋਂ ਗਾਉਣਾ ਸ਼ੁਰੂ ਕਰ ਦਿੱਤਾ। ਹਾਂਜੀ, ਅਤੇ ਉਸ ਤੋਂ ਉਪਰੰਤ ਤੁਸੀਂ ਸਾਰੇ ਜਾਣਦੇ ਹੀ ਹੋ।
ਇਹ ਜਦੋਂ ਸਰਦਾਰ ਧੰਨਾ ਸਿੰਘ ਰੰਗੀਲਾ ਹੋਰਾਂ ਦੇ ਨਾਲ ਉਹ ਰਿਕਾਰਡਿੰਗ ਕਰਵਾ ਕੇ ਆਏ ਤੇ ਫਿਰ ਉਹ ਅੰਮ੍ਰਿਤ ਉਹਨਾਂ ਭੰਗ ਕਰਤਾ ਜੀ।
ਹਾਂਜੀ, ਅੰਮ੍ਰਿਤ ਭੰਗ ਤੋਂ ਦਾੜ੍ਹੀ ਕਟਵਾ ਲਈ, ਉਹਨਾਂ ਨੇ ਲਾਲ ਪੱਗ ਬੰਨ੍ਹੀ ਹੋਈ ਸੀ।
ਤੁਹਾਡੀ ਤੁਹਾਡੀ ਉਮਰ ਕਿੰਨੀ ਸੀ ਉਸ ਵੇਲੇ?
ਉਸ ਟਾਈਮ 'ਤੇ ਮੈਂ ਛੋਟਾ ਹੀ ਸੀਗਾ, ਲੇਕਿਨ ਮੈਨੂੰ ਪੂਰੀ ਜਾਣਕਾਰੀ ਸੀਗੀ ਅਤੇ ਉਸ ਵੇਲੇ ਮੈਂ ਦਸ ਬਾਰਾਂ ਸਾਲ ਦਾ ਹੁੰਦਾ ਸੀਗਾ।
ਅੱਛਾ ਜੀ। ਤੇ ਉਸ ਵੇਲੇ ਮੰਨ ਲਓ ਚਲੋ ਤੁਸੀਂ ਛੋਟੇ ਸੀਗੇ, ਤੁਹਾਡੇ ਮਾਤਾ ਜੀ ਨੇ ਉਸ ਵੇਲੇ ਵਿਰੋਧ ਨਾ ਕੀਤਾ ਵੀ ਤੁਸੀਂ ਅੰਮ੍ਰਿਤ ਛਕਿਆ ਸੀਗਾ? ਤੇ
ਨਹੀਂ, ਮਾਤਾ ਜੀ ਨੂੰ ਇੰਨਾ ਉਹਨਾਂ ਨੂੰ ਨਹੀਂ ਸੀਗਾ ਜ਼ਿਆਦਾ ਧਿਆਨ ਇਹਨਾਂ ਗੱਲਾਂ ਬਾਰੇ, ਪਰ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨਾਲ ਜੁੜੀਆਂ ਹੋਈਆਂ ਸੀਗੀਆਂ, ਜਿਹੜਾ ਕਿ ਉਹਨਾਂ ਨੂੰ ਸੰਤ ਸੰਤ ਚਤਰ ਸਿੰਘ ਪਰਵਾਨਾ ਰੱਖੇ ਜਾਣਦੇ ਸੀਗੇ ਉਹ।
ਜੀ। ਅੱਛਾ ਜੀ। ਅੱਛਾ, ਐਸਾ ਦੌਰ ਵੀ ਆਇਆ ਜਦੋਂ ਉਹਨਾਂ ਨੂੰ ਸੰਤ ਚਤਰ ਸਿੰਘ ਪਰਵਾਨਾ ਜੀ ਕਹਿਣ ਲੱਗ ਪਏ।
ਹਾਂਜੀ ਹਾਂ, ਬਿਲਕੁਲ, ਸੰਤ ਚਤਰ ਸਿੰਘ ਪਰਵਾਨਾ ਕਹਿ ਕੇ ਜਾ ਉਹਨਾਂ ਨੂੰ ਜਾਣਦੇ ਸੀਗੇ।
ਔਰ ਅਲੱਗ-ਅਲੱਗ ਗੁਰਦੁਆਰਿਆਂ ਵਿੱਚ ਜਾ ਕੇ ਦੀਵਾਨ ਵੀ ਲਾਉਂਦੇ ਰਹੇ ਉਹ।
ਜੀ।
ਹਾਂਜੀ, ਤੇ ਉਹ ਲੋਕ ਕਹਿੰਦੇ ਰਹੇ, ਕਹਿੰਦੇ ਸੀਗੇ ਵੀ ਪਰਵਾਨਾ ਜੀ ਤੁਸੀਂ ਇਹ ਕੀ ਕੀਤਾ। ਤੇ
ਇਸ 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 ਗੱਲ ਦਾ, ਇਸ ਉਹ ਜਿਹੜਾ ਉਹਨਾਂ ਨੇ ਅੰਮ੍ਰਿਤ ਭੰਗ ਕੀਤਾ, ਇਸ ਗੱਲ ਦਾ ਕਦੀ ਉਹਨਾਂ ਮਲਾਲ ਜ਼ਿੰਦਗੀ 'ਚ ਕੀਤਾ? ਕਦੀ ਤੁਸੀਂ ਸੁਣੀ ਹੋਵੇ ਗੱਲ?
ਹਾਂ, ਬਿਲਕੁਲ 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 ਕੀਤਾ।
ਪਛਤਾਵਾ ਹੈ ਸੀ ਉਹਨਾਂ ਨੂੰ?
ਪਛਤਾਵਾ ਉਹਨਾਂ ਦੇ ਮਨ 'ਚ ਸੀਗਾ।
ਅੱਛਾ ਜੀ।
ਬਾਕੀ ਇੱਕ ਹੋਰ ਮੈਂ ਤੁਹਾਨੂੰ ਮਜ਼ੇਦਾਰ ਗੱਲ ਦੱਸਦਾ, ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਹੁਤ ਜ਼ਿਆਦਾ ਕੰਠ ਸੀ ਔਰ ਉਹ ਪੜ੍ਹਦੇ ਵੀ ਸੀਗੇ, ਸਾਡੇ ਕਿਉਂਕਿ ਸਾਡੇ ਦਾਦਾ ਜੀ ਅਕਾਲੀ ਸੀਗੇ, ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ, ਪਾਠ ਹੁੰਦਾ ਰਹਿੰਦਾ ਸੀਗਾ।
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ। ਹੂੰ।
ਹਾਂਜੀ, ਤੇ ਇੱਕ ਪਾਠ ਦਾ ਭੋਗ ਪੈ ਜਾਣਾ, ਦੂਜੇ ਦਾ ਪ੍ਰਕਾਸ਼ ਕਰ ਦੇਣਾ, ਫਿਰ ਪਾਠ ਰੱਖ ਦੇਣਾ। ਉਹਨਾਂ ਨੂੰ ਬਾਣੀ ਬਹੁਤ ਕੰਠ ਸੀਗੀ, ਉਹਨਾਂ ਨੂੰ ਗਿਆਨ ਬਹੁਤ ਸੀਗਾ ਗੁਰਬਾਣੀ ਬਾਰੇ।
ਅੱਛਾ ਜੀ। ਜੀ। ਇਹ ਇਹ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਗੱਲ ਆ, ਪਹਿਲਾਂ ਗੁਰਬਾਣੀ ਯਾਦ ਸੀ, ਕੰਠ ਸੀ?
ਪਹਿਲਾਂ ਵੀ ਯਾਦ ਸੀ, ਬਾਅਦ ਚ ਵੀ ਯਾਦ ਸੀਗੇ। ਜਦੋਂ ਅੰਮ੍ਰਿਤ ਛਕਣ ਤੋਂ ਸੰਤ ਬਣੇ ਉਦੋਂ ਵੀ ਗੁਰਬਾਣੀ ਯਾਦ ਸੀ। ਜੋ ਕੀਰਤਨ ਕਰਦੇ ਸੀ, ਕੀਰਤਨ ਵਿਆਖਿਆ ਸਹਿਤ ਕਰਦੇ ਸੀਗੇ ਉਹ।
ਵਾਹ ਜੀ ਵਾਹ।
ਬੜੀ
ਇਹ ਐਸੇ ਮੋੜੇ ਆਏ ਜ਼ਿੰਦਗੀ ਦੇ ਵਿੱਚ। ਪਹਿਲਾਂ ਤਾਂ ਉਹ ਗੀਤ ਲਿਖਦੇ ਲਿਖਦੇ, ਗੀਤ ਵੀ ਉਸ ਸਮੇਂ ਦੇ ਮੁਤਾਬਕ ਉਹਨਾਂ ਜਾਂ ਕੰਪਨੀਆਂ ਦੇ ਮੁਤਾਬਕ ਲਿਖੇ, ਜਿਹਨੂੰ ਆਪਾਂ ਥੋੜ੍ਹੇ ਤੱਤੇ ਵੀ ਕਹਿ ਦਿੰਦੇ ਹਾਂ।
ਹਾਂਜੀ, ਹਾਂ ਹਾਂ ਬਿਲਕੁਲ,
ਫਿਰ ਉਹਨਾਂ ਦੀ ਜ਼ਿੰਦਗੀ 'ਚ ਇੱਕ ਐਸਾ ਮੋੜ ਆ ਗਿਆ, ਅੰਮ੍ਰਿਤ ਛਕ ਕੇ ਉਹ ਬਾਣੇ ਦੇ ਧਾਰਨੀ ਬਣ ਗਏ, ਬਾਣੀ ਬਾਣੇ ਦੇ ਧਾਰਨੀ, ਹੈ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਉਹਨਾਂ ਨੇ ਉਹ ਉਹ ਬਾਣਾ ਜਿਹੜਾ ਲਾਹ ਤਾ, ਅੰਮ੍ਰਿਤ ਭੰਗ ਕਰਤਾ, ਤੇ ਫਿਰ ਉਹ ਇੱਕ ਐਸਾ ਦੌਰ ਫੇਰ ਆ ਗਿਆ, ਉੱਦਾਂ ਹੀ ਉਹ ਉਸ ਦਲਦਲ ਦੇ ਵਿੱਚ ਫੇਰ ਫਸ ਗਏ।
ਉਸ ਤੋਂ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਿਘਾਰ ਆਇਆ ਨਾ, ਉਹ ਅੰਮ੍ਰਿਤ ਭੰਗ ਹੋਣ ਤੋਂ ਬਾਅਦ ਆਇਆ।
ਜੀ। ਜੀ।
ਪਹਿਲਾਂ ਸਾਰਾ ਕੁਝ ਠੀਕ ਸੀ।
ਤੁਸੀਂ ਕੀ ਸਮਝਦੇ ਹੋ ਵੀ ਉਸ ਤੋਂ ਬਾਅਦ ਹੀ ਆਇਆ ਸਾਰਾ?
ਹਾਂ ਬਿਲਕੁਲ, ਮੈਂ ਇਹ ਮਹਿਸੂਸ ਕਰਦਾ, ਮੈਂ ਮਹਿਸੂਸ ਕਰਦਾ ਕਿ ਜਦੋਂ ਉਹਨਾਂ ਨੇ ਅੰਮ੍ਰਿਤ ਭੰਗ ਕਰ ਦਿੱਤਾ, ਫਿਰ ਗਾਇਕੀ ਲਾਈਨ ਦੇ ਵਿੱਚ ਆ ਗਏ, ਠੀਕ ਆ ਜੀ।
ਅੱਛਾ ਜੀ। ਅੱਛਾ ਜੀ। ਹੂੰ।
ਉਸ ਤੋਂ ਬਾਅਦ ਫਿਰ ਉਹ ਜੋ ਕੁਛ ਉਹਨਾਂ ਕੋਲ ਸੀ, ਕੋਠੀਆਂ ਸੀ, ਗੱਡੀਆਂ ਸੀ, ਜੋ ਵੀ ਸੀ, ਉਹ ਨਿਘਾਰ ਆਉਂਦਾ ਗਿਆ, ਹੌਲੀ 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 ਡਾਊਨ ਟੂ ਡਾਊਨ ਜਾਂਦੇ ਗਏ।
ਜੀ। ਹਾਂਜੀ। ਉਹ ਫਿਰ ਜਿਹੜੀ ਸੰਗਤ ਉਹਨਾਂ ਨਾਲ ਜੁੜੀ ਸੀ ਉਸ ਵੇਲੇ, ਉਹ ਵੀ ਫਿਰ ਟੁੱਟਣੀ ਸ਼ੁਰੂ ਹੋ ਗਏ ਹੋਣਗੇ, ਲੋਕ ਟੁੱਟ ਗਏ ਹੋਣਗੇ।
ਉਹ ਯੱਕ ਲੱਖ ਟੁੱਟ ਗਏ ਜੀ, ਉਹਨਾਂ ਦੇ ਦਿਲ ਟੁੱਟ ਗਏ ਲੋਕਾਂ ਦੇ, ਜਿਹਨਾਂ ਨੂੰ ਜਿਹੜੇ ਲੋਕ ਸੰਤ ਜੀ ਕਹਿ ਕੇ ਬੁਲਾਉਂਦੇ ਸੀਗੇ, ਹਾਂਜੀ, ਆਪਣੇ ਘਰੇ ਲਿਜਾ ਕੇ ਪ੍ਰਸ਼ਾਦਾ ਛਕਾਉਂਦੇ ਸੀਗੇ, ਉਹਨਾਂ ਦੇ ਗੋਡੀ ਹੱਥ ਲਾਉਂਦੇ ਸੀਗੇ, ਉਹਨਾਂ ਨੂੰ ਤਾਂ ਝਟਕਾ ਫਿਰ ਲੱਗਣਾ ਹੀ ਆ। ਇਹ ਡੱਕ ਲਖਤ ਇਹੋ ਜਿਹਾ ਮੋੜ ਆ ਗਿਆ।
ਜਦੋਂ ਤੁਸੀਂ ਫਿਰ ਜਵਾਨ ਹੋਏ, ਜਦੋਂ ਤੁਹਾਨੂੰ ਸਮਝ ਆਉਣ ਲੱਗੀ, ਵੱਡੇ ਹੋ ਗਏ, ਇਸ ਗੱਲ ਦਾ ਤੁਹਾਡੇ ਮਨ 'ਚ ਕਿਤੇ ਰੰਜ ਸੀ ਵੀ ਸਾਡੇ ਪਿਤਾ ਜੀ ਨੇ ਇੱਦਾਂ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ?
ਹਾਂਜੀ ਹਾਂਜੀ, ਹਾਂ ਬਿਲ- ਬਿਲਕੁਲ ਬਿਲਕੁਲ, ਉਦੋਂ ਵੀ ਸੀ, ਹੁਣ ਵੀ ਆ ਸਾਡੇ ਮਨ ਦੇ ਵਿੱਚ, ਕਿਉਂਕਿ ਅਸੀਂ ਗੁਰਸਿੱਖੀ ਲਾਈਨ ਦੇ ਵਿੱਚ ਹਾਂ।
ਅੱਛਾ ਜੀ। ਅੱਛਾ ਜੀ। ਜੀ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹਾਂ, ਹੋਰ ਕਿਸੇ ਨੂੰ ਨਹੀਂ ਮੰਨਦੇ।
ਅੱਛਾ ਜੀ। ਤੁਹਾਡੀ ਰਿਹਾਇਸ਼ ਕਿੱਥੇ ਹੈ ਜੀ ਇਸ ਵੇਲੇ? ਮੈਂ ਤੁਹਾਡੀ ਗੱਲ ਟੋਕਦਾ।
ਇਸ ਵੇਲੇ ਮੇਰੀ ਮੈਂ ਆਲਮਗੀਰ ਰੋਡ ਰਣਜੀਤ ਐਵਨਿਊ 'ਚ ਰਹਿੰਦਾ ਜੀ।
ਅੱਛਾ ਅੱਛਾ ਜੀ, ਆਲਮਗੀਰ ਰੋਡ ਲੁਧਿਆਣਾ।
ਕੋਈ ਮੇਰਾ ਆਪਣਾ ਮਕਾਨ ਨਹੀਂ ਹੈ, ਮੈਂ ਕਿਸੇ ਦਾ ਮਕਾਨ ਦੇ ਦਿੱਤਾ ਹੋਇਆ ਵਾ ਇਹਨਾਂ ਨੂੰ ਰਹਿਣ ਵਾਸਤੇ।
ਅੱਛਾ ਜੀ।
ਉੱਥੇ ਹੀ ਮੈਂ ਨੌਕਰੀ ਕਰਦਾ, ਉੱਥੇ ਹੀ ਰਿਹਾਇਸ਼ ਆ ਮੇਰੀ।
ਅੱਛਾ, ਨੌਕਰੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਕਰਦੇ ਜੀ ਜਾਂ ਪ੍ਰਾਈਵੇਟ ਕਰਦੇ?
ਹਾਂ, ਮੈਂ ਪ੍ਰਾਈਵੇਟ ਕਰਦਾ, ਸਿਕਿਉਰਿਟੀ ਗਾਰਡ ਦਾ ਕੰਮ ਕਰਦਾ।
ਅੱਛਾ ਅੱਛਾ ਅੱਛਾ।
ਉਹਨਾਂ ਨੇ ਹੀ ਮੈਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ ਹੋਈ ਆ, ਮੇਰੇ ਕੋਲ ਆਪਣਾ ਮਕਾਨ ਨਹੀਂ ਹੈਗਾ।
ਠੀਕ ਹੈ ਜੀ। ਤੁਸੀਂ ਕਿੰਨੇ ਭੈਣ ਭਰਾ ਸੀਗੇ?
ਅਸੀਂ ਜੀ ਪੰਜ ਭਰਾ ਔਰ ਤਿੰਨ ਮੇਰੀਆਂ ਭੈਣਾਂ, ਸਭ ਤੋਂ ਵੱਡਾ ਮੈਂ ਆ।
ਜੀ, ਭੈਣਾਂ ਚੋਂ ਵੀ?
ਹਾਂਜੀ, ਭੈਣਾਂ ਤੋਂ ਤਿੰਨ ਮੇਰੀਆਂ ਭੈਣਾਂ ਨੇ, ਸਭ ਤੋਂ ਛੋਟੀਆਂ ਨੇ, ਮੇਰੇ ਤੋਂ ਛੋਟੀਆਂ ਨੇ।
ਅੱਛਾ ਅੱਛਾ ਜੀ, ਤੁਸੀਂ ਸਾਰਿਆਂ ਨਾਲੋਂ ਵੱਡੇ ਭਰਾਵਾਂ ਚੋਂ ਵੀ?
ਮੈਂ ਸਭ ਤੋਂ ਵੱਡਾ ਜੀ।
ਠੀਕ ਹੈ ਜੀ। ਇਹ ਫਿਰ ਵੱਖ-ਵੱਖ ਥਾਵਾਂ ਦੇ ਰਹਿੰਦੇ ਤੁਸੀਂ ਸਾਰੇ?
ਹਾਂਜੀ, ਅਲੱਗ ਅਲੱਗ ਜਗ੍ਹਾ 'ਤੇ ਰਹਿੰਦੇ ਹਾਂ ਜੀ।
ਠੀਕ ਹੈ ਜੀ।
ਅਤੇ ਸਾਰੇ ਤਕਰੀਬਨ ਦਿਹਾੜੀਦਾਰ ਮਜ਼ਦੂਰ ਹੀ ਸਮਝ ਲਓ।
ਅੱਛਾ ਜੀ।
ਹਾਂਜੀ, ਅਤੇ ਹੂੰ
ਤੇ ਆਰਥਿਕ ਹਾਲਾਤ ਬਾਹਲੇ ਵਧੀਆ ਨਹੀਂ। ਇਹਦੇ 'ਚ ਕੋਈ ਇਹ ਕਿਸੇ ਨੂੰ ਥੋੜ੍ਹਾ ਬਹੁਤਾ ਰੰਜ, ਕਿਸੇ ਨਾਲ ਕੋਈ ਗਿਲਾ, ਕੋਈ ਸ਼ਿਕਵਾ, ਮਲਾਲ ਹੈ ਵੀ ਇਹ ਸਾਡੇ ਹਾਲਾਤ, ਇੱਕ ਐਡਾ ਵੱਡਾ ਪਿਤਾ ਸਾਡੇ ਦਾ ਨਾਂ ਹੋਣ ਦੇ ਬਾਵਜੂਦ ਵੀ ਅਸੀਂ ਇੱਦਾਂ ਵਾਂ?
ਨਹੀਂ, ਮੈਂ ਨਹੀਂ ਕਿਸੇ ਨੂੰ ਦੋਸ਼ ਦਿੰਦਾ ਜੀ।
ਅੱਛਾ ਜੀ।
ਮੈਂ ਤਾਂ ਗੁਰੂ ਮਹਾਰਾਜ ਦੇ ਰਜ਼ੇ ਵਿੱਚ ਰਹਿਣ ਵਾਲਾ ਬੰਦਾ ਜੀ।
ਜੀ, ਬਹੁਤ ਵਧੀਆ ਗੱਲ ਆ।
ਠੀਕ ਆ ਜੀ। ਅਤੇ ਜਿਹੜੀ ਮੈਂ ਪਹਿਲਾਂ ਤੁਹਾਨੂੰ ਮੈਂ ਗੱਲ ਦੱਸੀ ਆ ਕਿ ਅਸੀਂ ਗੁਰੂ ਤੋਂ ਬੇਮੁਖ ਹੋਏ ਆ, ਕਹਿੰਦੇ ਬੇਮੁਖ ਹੋਇਆ ਰਾਮ ਤੇ ਵਿਆਪਨ ਸਭੇ ਰੋਗ, ਪਰਮੇਸ਼ਰ ਤੇ ਭੁੱਲੇ ਆ, ਹਾਂਜੀ, ਲੱਗਣੇ ਜਨਮ ਵਿਜੋਗ।
ਜੀ। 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 ਸਭੇ ਰੋਗ। ਜੀ ਬਿਲਕੁਲ। ਜੀ।
ਠੀਕ ਆ ਜੀ। ਜਦੋਂ ਬੰਦਾ ਉਹ ਲਾਈਨ ਤੋਂ ਬੰਦਾ ਭੁੱਲ ਕੇ ਜਾਂਦਾ, ਆਪਣੇ ਗੁਰੂ ਨੂੰ ਭੁੱਲ ਜਾਂਦਾ, ਹਾਂਜੀ, ਉਹ ਉਹਦੇ ਉਹਦੇ ਵੱਲ ਪਿੱਠ ਕਰ ਲੈਂਦਾ, ਹਾਂਜੀ, ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ, ਫਿਰ ਤਾਂ ਖੱਜਲ ਖੁਆਰੀਆਂ ਹੁੰਦੀਆਂ ਨੇ।
ਜੀ। ਜੀ। ਕਦੀ
ਉਹ ਉਸ ਉਹੀ ਸਾਡੇ ਨਾਲ ਹੋਈ, ਉਹੀ ਸਾਡੇ ਨਾਲ ਹੋਈ, ਮੈਂ ਸਿਰਫ ਇਹੀ ਮੰਨਦਾ।
ਕਦੀ ਤੁਸੀਂ ਬਾਅਦ ਦੇ ਵਿੱਚ ਪਿਤਾ ਜੀ ਨਾਲ ਗੱਲ ਕੀਤੀ ਹੋਵੇ ਵੀ ਇਹ ਤੁਹਾਨੂੰ ਨਹੀਂ ਸੀ ਕਰਨਾ ਚਾਹੀਦਾ, ਜਦੋਂ ਤੁਸੀਂ ਵੱਡੇ ਜਵਾਨ ਹੋਏ, ਕੀ ਕਹਿਣਾ ਸੀ ਉਹਨਾਂ ਦਾ?
ਕੀਤੀ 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 ਉਹਨਾਂ ਨਾਲ ਗੱਲ ਮੇਰੀ ਅਕਸਰ ਹੁੰਦੀ ਰਹਿੰਦੀ ਸੀਗੀ, ਲੇਕਿਨ ਉਹਨਾਂ ਦਾ ਜਿਹੜਾ ਝੁਕਾਅ ਸੀਗਾ ਉਹ ਜਿਵੇਂ ਪਹਿਲਾਂ ਸੀਗਾ, ਗਾਈ ਗਾਣੇ ਲਿਖਣੇ ਗਾਉਣੇ, ਉਹੀ ਬਣਿਆ ਰਿਹਾ।
ਅੱਛਾ ਜੀ। ਹਾਂ। ਅੱਛਾ ਜੀ। ਅੱਛਾ ਜੀ।
ਦੁਬਾਰਾ ਉਹਨਾਂ ਦਾ ਉਹ ਗੁਰਬਾਣੀ ਵਾਲੇ ਪਾਸੇ ਨੂੰ ਜਾਂ ਕੀਰਤਨ ਵਾਲੇ ਪਾਸੇ ਨੂੰ ਫਿਰ ਨਹੀਂ, ਉਹ ਮੁੜ ਕੇ ਨਹੀਂ ਆਏ ਉਹ।
ਮੋੜ ਨਹੀਂ ਆ ਸਕੇ।
ਹਾਂਜੀ ਹਾਂ, ਮੈਂ ਕੋਸ਼ਿਸ਼ ਕਰਦਾ ਸੀਗਾ ਕਿ ਉਹਨਾਂ ਨੂੰ ਫਿਰ ਉਹੀ ਗੱਲਾਂ ਯਾਦ ਆਉਣ, ਉਹ ਫਿਰ ਉਹੀ ਉਹੀ ਲਾਈਨ 'ਤੇ ਆਉਣ।
ਠੀਕ ਹੈ ਜੀ।
ਹਾਂਜੀ, ਸਾਡੀ ਇਹ ਕੋਸ਼ਿਸ਼ ਸੀ, ਲੇਕਿਨ ਉਹ ਗੱਲ ਨਹੀਂ ਬਣ ਸਕੀ।
ਪਰ ਉਹਨਾਂ ਦੇ ਜਿਹੜੇ ਗੀਤ ਲਿਖੇ ਆ, ਗੀਤ ਰਚੇ ਆ ਚਾਲੀ ਸਾਲ ਪੰਤਾਲੀ ਸਾਲ ਪੁਰਾਣੇ, ਜਿਹੜੇ ਉਸ ਵੇਲੇ ਰਿਕਾਰਡ ਹੋਏ, ਅੱਜ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮ ਦੇ ਉੱਤੇ ਪਏ ਨੇ, ਉਹਨਾਂ ਦੇ ਵਿਊਜ਼ ਜਿਹੜੇ ਲੱਖਾਂ ਦੇ ਵਿੱਚ ਆ, ਲੋਕ ਸੁਣਦੇ ਉਹਨਾਂ ਨੂੰ ਮਾਣਦੇ ਆ।
ਹਾਂਜੀ ਹਾਂਜੀ, ਹੂੰ ਹੂੰ
ਤੇ ਇਸ ਵੇਲੇ ਜਦੋਂ ਉਹ ਰੁਖਸਤ ਹੋ ਗਏ ਦੁਨੀਆ ਤੋਂ, ਤੇ ਇੰਨੀ ਘੱਟ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਇੱਥੇ ਪਹੁੰਚਣਾ, ਕੀ ਤੁਸੀਂ ਕਿੱਦਾਂ ਦਾ ਸਮਝਦੇ ਹੋ?
ਇਹ ਜੀ ਮੈਂ ਤਾਂ ਇਹ ਸਮਝਦਾ ਹੈਗਾ ਕਿ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਆ।
ਜੀ। ਜੀ।
ਠੀਕ ਆ ਜੀ। ਅਤੇ ਲੋਕ ਅੱਜ ਕੱਲ੍ਹ ਲੋਕ ਮਤਲਬ ਪ੍ਰਸਤ ਵੱਧ ਨੇ।
ਜੀ।
ਜਦੋਂ ਉਹਨਾਂ ਦਾ ਮਤਲਬ ਨਿਕਲ ਗਿਆ, ਜਦੋਂ ਉਹਨਾਂ ਨੇ ਗਾਣੇ ਲੈਣੇ ਸੀ ਜਾਂ ਉਹਨਾਂ ਨੂੰ ਕੋਈ ਗੱਜ ਸੀ, ਲੋੜ ਸੀ, ਉਦੋਂ ਆ ਕੇ ਗੁੱਡੀਆਂ 'ਤੇ ਵੀ ਲਾਉਂਦੇ ਸੀਗੇ, ਉਹਨਾਂ ਨੂੰ ਗਾਣੇ ਵੀ ਲੈਂਦੇ ਸੀਗੇ ਅਤੇ ਉਹਨਾਂ ਨੂੰ ਦਾ ਉਹ ਫਾਇਦਾ ਲੈਂਦੇ ਸੀ ਉਹਨਾਂ ਕੋਲੋਂ।
ਜੀ। ਜੀ।
ਠੀਕ ਆ ਜੀ। ਜਦੋਂ ਉਹਨਾਂ ਦਾ ਫਾਇਦਾ ਨਿਕਲ ਗਿਆ, ਉਹਨਾਂ ਦਾ ਮਤਲਬ ਨਿਕਲ ਗਿਆ, ਤੂੰ ਕੌਣ ਅਤੇ ਮੈਂ ਕੌਣ, ਕੌਣ ਪੁੱਛਦਾ ਜੀ ਕਿਸੇ ਨੂੰ।
ਤੁਹਾਡੀ ਹੋਸ਼ ਦੇ ਵਿੱਚ, ਤੁਹਾਡੀ ਸੰਭਾਲ ਦੇ ਵਿੱਚ ਕਿਹੜੇ ਕਿਹੜੇ ਗਾਇਕ ਆਉਂਦੇ ਰਹੇ ਤੁਹਾਡੇ ਕਿਹੜੇ, ਕੋਈ ਜ਼ਿਕਰ ਕਰਨਾ ਚਾਹੋਗੇ?
ਤਕਰੀਬਨ ਮੇਰੀ ਹੋਸ਼ ਦੇ ਵਿੱਚ ਤਕਰੀਬਨ ਸਾਰੇ ਹੀ ਆਉਂਦੇ ਰਹੇ ਜੀ।
ਅੱਛਾ ਜੀ।
ਸ਼ੁਰੂ ਸ਼ੁਰੂ ਦੇ ਵਿੱਚ ਤਾਂ ਮੈਂ ਜ਼ਿਆਦਾ ਹਰਚਰਨ ਗਰੇਵਾਲ, ਸੀਮਾ, ਰਮੇਸ਼ ਰੰਗੀਲਾ, ਸੁਰਿੰਦਰ ਕੌਰ, ਧੰਨਾ ਸਿੰਘ ਰੰਗੀਲਾ, ਪ੍ਰਗਟ ਸਿੰਘ ਤੇਜੀ, ਸੁਰਿੰਦਰ ਛਿੰਦਾ, ਕਰਨੈਲ ਗਿੱਲ।
ਜੀ। ਜੀ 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 ਬਿਲਕੁਲ। ਅੱਛਾ ਜੀ। ਵਾਹ। ਹਾਂ ਹਾਂ ਹਾਂ।
ਹਾਂਜੀ, ਧੰਨਾ ਸਿੰਘ ਰੰਗੀਲਾ ਇਹਦਾ ਜ਼ਿਆਦਾ ਆਉਂਦਾ ਸੀ ਨਾ।
ਜ਼ਿਆਦਾ ਨੇੜਤਾ ਸੀ ਕਿਉਂਕਿ ਉਹਨਾਂ ਦੀ ਸ਼ੁਰੂਆਤ ਹੀ ਪਰਵਾਨਾ ਜੀ ਤੋਂ ਹੋਈ ਸੀਗੀ।
ਹਾਂ ਹਾਂਜੀ, ਹਾਂ ਹਾਂ ਹਾਂ।
ਜੀ ਜੀ
ਕੇ ਰੀਪ, ਜਗਮੋਹਨ ਕੋਲੇ ਵੀ ਗੇੜਾ ਮਾਰਦੇ ਸੀ।
ਜੀ ਜੀ
ਸੁਰਿੰਦਰ ਕੌਰ ਵੀ ਇੱਕ ਦੋ ਵਾਰੀ ਆਈ ਉਹਨਾਂ ਨੂੰ ਮਿਲਣ ਵਾਸਤੇ, ਦਿੱਲੀ ਵਾਲੀ।
ਜੀ ਜੀ ਜੀ।
ਕਿ ਹੋਰ ਕਲਾਕਾਰ ਵੀ ਜਿਵੇਂ ਕੁਲ- ਕੁਲਦੀਪ ਪਾਰਸ ਹੋ ਗਿਆ, ਰਣਜੀਤ ਮਣੀ ਹੋ ਗਿਆ।
ਠੀਕ ਹੈ ਜੀ। ਜੀ
ਹਾਂਜੀ, ਇਹ ਵੀ ਆ- ਆਏ। ਫਿਰ ਬਲਕਾਰ ਸਿੱਧੂ ਨੇ ਵੀ ਇਹਨਾਂ ਨੂੰ ਧਾਰਮਿਕ ਗ- ਗੀਤ ਕਰਾਇਆ ਸੀਗਾ,
ਜੀ।
ਹੌਲੀ ਹੌਲੀ ਚੱਲ ਵੇ ਤੂੰ ਸਰਸਾ ਦੇ ਪਾਣੀ ਆ।
ਸੰਸਥਾ ਦੇ ਠੀਕ ਹੈ ਜੀ।
ਹਾਂਜੀ, ਤੇ ਬਾਕੀ ਪਾਪਾ ਜੀ ਉਹਨਾਂ ਦੀਆਂ ਪੰਜ ਕਿਤਾਬਾਂ ਛਪੀਆਂ ਸੀਗੀਆਂ, ਜਿਹੜੀਆਂ ਕਿ ਅੰਮ੍ਰਿਤਸਰ ਤੋਂ ਚਤੁਰ ਸਿੰਘ ਜੀਵਨ ਸਿੰਘ ਵਾਲਿਆਂ ਨੇ ਛਾਪੀਆਂ ਸੀਗੀਆਂ।
ਅੱਛਾ ਜੀ। ਜੀ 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 ਜੀ।
ਹਾਂਜੀ, ਜਿਨ੍ਹਾਂ ਦੇ ਪੂਰੇ ਨਾਮ ਨਹੀਂ ਜਾਣਦਾ, ਜਿਵੇਂ ਕਿ ਪਹਿਲਾਂ ਬਿੱਲੋ ਖਿੱਚ ਕਾਂਟਾ, ਝੂਠੀ ਪੈ ਗਈ ਬਚਨਾਂ ਤੋਂ, ਸੜ ਗਈਆਂ ਲਾਲ ਬੋਲੀਆਂ, ਦਮਾ ਦਮ ਮਸਤ ਕਲੰਦਰ, ਇਸ਼ਕ ਦੀ ਅਮਰ ਕਹਾਣੀ, ਇਸ ਤਰ੍ਹਾਂ ਪੰਜ ਕਿਤਾਬਾਂ ਨੇ ਛਪੀਆਂ ਸੀਗੀਆਂ।
ਹਾਂਜੀ। ਜੀ। ਹੂੰ। ਜੀ ਜੀ ਜੀ। ਕਦੀ ਕੰਪਨੀ ਕੰਪਨੀ ਵੱਲੋਂ ਕੋਈ ਰਾਇਲਟੀ ਵਗੈਰਾ ਆਉਂਦੀ ਸੀ ਐਚ ਐਮ ਵੀ ਵੱਲੋਂ?
ਹੁਣ ਵੀ
ਹੁਣ ਆਉਂਦੀ ਰਹੀ ਹੈ ਹੁਣ ਤੱਕ?
ਹਾਂਜੀ ਹਾਂ, ਬਿਲਕੁਲ। ਪਹਿ- ਪਹਿਲਾਂ ਪਹਿਲ ਪਹਿਲਾਂ ਪਹਿਲ ਆਉਂਦੀ ਰਹੀ ਆ ਐਚ ਐਮ ਬੀ ਕੰਪਨੀ ਤੋਂ, ਤੇ ਉਹ ਪਾਪਾ ਜੀ ਦੱਸਦੇ ਹੁੰਦੇ ਸੀ ਉਹ ਰਾਇਲਟੀ ਆਈ ਆ, ਰਾਇਲਟੀ ਆਈ ਆ।
ਅੱਛਾ ਜੀ। ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹ ਕਿੰਨੀ ਆਉਂਦੀ ਸੀਗੀ ਇਹ ਬਾਰੇ ਸਾਨੂੰ ਜਾਣਕਾਰੀ ਨਹੀਂ ਹੈਗੀ, ਲੇਕਿਨ ਆਉਂਦੀ ਜ਼ਰੂਰ ਰਹੀ ਆ।
ਜੀ
ਇਹ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਹੁਣ ਆ ਦੋ ਚਾਰ ਮਹੀਨਿਆਂ ਤੋਂ ਉਹ ਤਿਆਰੀ ਕਰ ਰਹੇ ਸੀ ਇੱਕ ਆਪਣੀ ਯਾਦ ਛੱਡਣ ਦੀ।
ਜੀ। ਹੂੰ। ਅੱਛਾ ਜੀ।
ਉਹ ਇੱਕ ਕਿਤਾਬ ਲਿਖਣਾ ਲਿਖਣਾ ਚਾਹੁੰਦੇ ਸੀਗੇ।
ਆਪਣੀ ਜ਼ਿੰਦਗੀ ਤੇ।
ਹਾਂਜੀ, ਜ਼ਿੰਦਗੀ ਤੇ ਆਪਣੇ ਸੰਗ੍ਰਹਿ, ਗਾਣਿਆਂ ਦਾ ਸੰਗ੍ਰਹਿ, ਧਾਰਮਿਕ ਔਰ ਦੂਸਰੇ, ਉਹਦੇ ਵਿੱਚੋਂ ਉਹਨਾਂ ਨੇ ਸੱਤਰ ਅੱਸੀ ਗੀਤ ਲਿਖੇ ਵੀ ਕਿਤਾਬ ਛਪਾਉਣ ਦੇ ਬਾਰੇ।
ਅੱਛਾ ਜੀ। ਜੀ। ਅੱਛਾ ਜੀ।
ਮੇਰੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਕਿ ਆਪਾਂ ਨੇ ਹੁਣ ਕਿਤਾਬ ਛਾਪਣੀ ਆ ਆਪਣੀ ਲਾਸਟ, ਯਾਨੀ ਕਿ ਯਾਦ ਛੱਡਣ ਵਾਸਤੇ।
ਅੱਛਾ ਜੀ। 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 ਜੀ।
ਠੀਕ ਆ ਜੀ। ਉਹਦੇ ਬਾਰੇ ਮੈਂ ਕਿਸੇ ਬੁੱਕ ਪਬਲੀਕੇਸ਼ਨ ਵਾਲੇ ਨਾਲ ਨਾਲ ਵੀ ਗੱਲ ਹੋਈ ਸੀਗੀ, ਲੇਕਿਨ ਉਹ ਪੈਸੇ ਜ਼ਿਆਦਾ ਮੰਗਦਾ ਸੀਗਾ।
ਅੱਛਾ ਜੀ।
ਲੇਕਿਨ ਫਿਰ ਮੈਨੂੰ ਡੈਡੀ ਹੋਣਾਂ ਨੇ ਕਿਹਾ ਵੀ ਜਦੋਂ ਤੂੰ ਅੰਮ੍ਰਿਤਸਰ ਜਾਏਂਗਾ, ਫਿਰ ਉਹਨਾਂ ਚਤੁਰ ਸਿੰਘ ਜੀਵਨ ਸਿੰਘ ਵਾਲਿਆਂ ਨਾਲ ਗੱਲ ਕਰੀ ਕਿ ਆਪਾਂ ਕਿਤਾਬ ਛਪਾਉਣੀ ਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹ ਡਾਊਨ ਹੋ ਗਏ, ਬਿਮਾਰ ਹੋ ਗਏ, ਫਿਰ ਉਹ ਗੱਲ ਅਸੀਂ ਅੱਗੇ ਨਹੀਂ ਕ- ਕਰ ਸਕੇ।
ਜੀ।
ਹੁਣ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਆਸ ਤੁਸੀਂ ਭਰਾ ਸਲਾਹ ਕਰਕੇ ਕਿ ਕਿਵੇਂ ਨਾ ਕਿਵੇਂ ਉਹ ਜਿਹੜੀ ਆ ਜਿਹੜਾ ਉਹਨਾਂ ਨੇ ਏਜੰਡਾ ਤਿਆਰ ਕੀਤਾ ਵਾ, ਗਾਣਿਆਂ ਦੀ ਜਿਹੜੀ ਲਿਸਟ ਤਿਆਰ ਕੀਤੀ ਆ, ਉਹ ਪੰਜਾਹ ਸੱਠ ਸੱਤਰ ਜੋ ਵੀ ਉਹਨਾਂ ਨੇ ਅ, ਲਿਖੇ ਹੋਏ ਨੇ, ਉਹ ਉਹ- ਉਹਨਾਂ ਨੂੰ ਅਸੀਂ ਕਿਤਾਬ ਦੇ ਰੂਪ ਦੇ ਵਿੱਚ ਛਾਪ ਕੇ ਅ, ਦਰਸ਼ਕਾਂ ਤੱਕ ਪਹੁੰਚਾ ਸਕੀਏ।
ਜੀ। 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 ਸੋ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਉਹ ਅੰਤਮ ਇੱਛਾ ਸੀ ਕਿਤਾਬ ਛਾਪਣ ਦੀ ਆਪਣੀ ਜ਼ਿੰਦਗੀ ਬਾਰੇ ਤੇ ਆਪਣੇ ਗੀਤਾਂ ਬਾਰੇ, ਉਹ ਅ, ਸਾਰੇ ਉਹਨਾਂ ਦੇ ਚਾਹਣ ਵਾਲਿਆਂ ਦੇ ਹੱਥਾਂ ਦੇ ਵਿੱਚ ਆਵੇ। ਪਰਵਾਨਾ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਸਾਰੇ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।